ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਣੇ ਕੋਲੇ ਮਾਈਕ ਨਹੀਂ ਹੈਗਾ, ਹੋ ਸਕਦਾ ਕਿ ਸਾਊਂਡ ਦੀ ਕੁਆਲਿਟੀ ਥੋੜ੍ਹੀ ਜਿਹੀ ਘੱਟ ਆਵੇ ਡਿਜੀਟੈਕ ਦਾ ਮਾਈਕ, ਕਿਉਂਕਿ ਆਪਾਂ DJI ਦੇ ਮਾਈਕ ਆ ਜਿਹੜੇ ਆਪਾਂ ਹੁਣ ਆਰਡਰ ਕਰ ਰਹੇ ਹਾਂ ਛੇਤੀ, ਕਿਉਂਕਿ DJI ਦੇ ਮਾਈਕ ਆ ਜਿਹੜਾ DJI ਦੇ ਕੈਮਰੇ ਦੇ ਨਾਲ ਸਿੱਧੇ ਅਟੈਚ ਹੋ ਜਾਂਦੇ ਆ, ਰਿਸੀਵਰ ਦੀ ਲੋੜ ਨਹੀਂ ਪੈਂਦੀ। ਅਤੇ ਜਿਹੜੇ ਉਹ ਡਿਜੀਟੈਕ ਦੇ ਆਪਣੇ ਮਾਈਕ ਸੀ ਉਹ ਆਪਾਂ ਹਰਚਰਨ ਨੂੰ ਦੇ ਦਿੱਤੇ ਹੋਏ ਆ। ਅਤੇ ਪਿਛਲੀਆਂ ਵੀਡੀਓ ਜਿਹੜੀਆਂ ਆਪਾਂ ਹੁਣ ਲਾਇਆ, ਟੂਰ ਲਾਇਆ, ਉਹਨਾਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਆਵਾਜ਼ ਦੀ ਪ੍ਰੋਬਲਮ ਹੈਗੀ ਆ, ਕਿ ਆਵਾਜ਼ ਪੜਾਉਂਦੀ ਆ। ਉਹਦਾ ਕਾਰਨ ਸੀਗਾ ਕਿ ਇਹਦੇ ਵਿੱਚ ਇੱਕ ਆਪਾਂ ਮਾਈਕ ਲਾਇਆ ਹੋਇਆ ਸੀਗਾ, C type order ਕੀਤਾ ਸੀ, ਵੈਸੇ ਤਾਂ ਇਹ ਨਵਾਂ ਹੀ ਮੰਗਾਇਆ ਸੀਗਾ ਮਾਈਕ। ਅਤੇ ਇਹ ਮਾਈਕ ਆ ਜਿਹੜਾ ਨੇੜਿਓਂ ਆਵਾਜ਼ ਜਦੋਂ ਇਹਦੇ 'ਚ ਪੈਂਦੀ ਆ, ਆਹ ਜਿਹੜਾ ਮਾਈਕ ਸੀਗਾ ਆਪਾਂ ਅੰਦਰ ਫਿੱਟ ਕੀਤਾ ਹੋਇਆ ਸੀ ਇਹਦੇ, ਆਹ C type extension ਆ। ਅਤੇ ਆਪਣੇ ਕੋਲੇ ਮਾਈਕ ਦੋ ਹੋਰ ਵੀ ਹੈਗੇ, ਇੱਕ ਰੋਡ ਦਾ ਹੈਗਾ ਸੀ ਮਾਈਕ ਕਾਫੀ ਮਹਿੰਗਾ, ਉਹ ਤਕਰੀਬਨ ਕੋਈ 6,500 ਦਾ ਮਾਈਕ ਆ। ਅਤੇ ਇੱਕ ਸੋਨੀ ਦਾ ਆਪਾਂ ਮਾਈਕ ਮੰਗਾਇਆ ਸੀਗਾ, ਉਹ ਸੀਗਾ ਕੋਈ 1800 ਰੁਪਏ ਦਾ। ਅਤੇ ਇਹ ਜਿਹੜਾ ਮਾਈਕ ਆ ਇਹ ਸਸਤਾ ਮਾਈਕ ਸੀ, 600 ਰੁਪਏ ਦਾ ਮਾਈਕ ਸੀਗਾ ਇਹ। ਅਤੇ ਕਈ ਵਾਰੀ ਸਸਤੇ ਮਾਈਕ ਇਹ ਤੋਂ ਪਹਿਲਾਂ ਲੱਗੇ ਰਹੇ, GoPro ਦੇ ਨਾਲ ਵਧੀਆ ਕੰਮ ਕਰਦੇ ਰਹੇ ਆ। ਅਤੇ ਪਰ GoPro ਦੇ ਨਾਲ ਜਦੋਂ ਆਪਾਂ ਵੀਡੀਓ ਕਰਦੇ ਸੀਗੇ ਰਿਕਾਰਡਿੰਗ, ਉਹ SMK ਦਾ ਹੈਲਮਟ ਸੀਗਾ, ਉਹਦੇ ਵਿੱਚ ਵਿੰਡ ਬਲਾਸਟ ਦੀ ਪ੍ਰੋਬਲਮ ਸੀਗੀ ਕਿ ਬਾਹਰਲੀ ਜਿਹੜੀ ਹਵਾ ਜ਼ਿਆਦਾ ਡਿਸਟਰਬ ਕਰਦੀ ਸੀ ਵੀਡੀਓ ਨੂੰ। ਉਦੋਂ ਬਾਅਦ ਆਪਾਂ ਇਹ ਹੈਲਮਟ ਚੇਂਜ ਕੀਤਾ, ਇਹਦੇ ਨਾਲ ਬਾਹਰੀ ਵਿੰਡ ਬਲਾਸਟ ਦਾ ਮਸਲਾ ਤਾਂ ਹੱਲ ਹੋ ਗਿਆ। ਅਤੇ ਪਰ ਆਹ ਜਿਹੜੀ ਨਵੀਂ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਆਈ ਹੈ ਕਿ ਸ਼ੋਰ ਦੀ ਵਿੱਚ ਜਿਹੜੀ ਜਦੋਂ ਆਪਾਂ ਬੋਲਦੇ ਆਵਾਜ਼ ਪੜਾਉਂਦੀ ਹੈ, ਜਿਵੇਂ ਮਾਈਕ ਨੇੜੇ ਹੋਣ ਕਰਕੇ ਅਤੇ ਜ਼ਿਆਦਾ ਪ੍ਰੈਸ਼ਰ ਬਣਦਾ ਮਾਈਕ 'ਤੇ, ਉਹ ਇਸ ਤਰ੍ਹਾਂ ਦੀ ਪ੍ਰੋਬਲਮ ਬਣਦੀ ਹੈ। ਅਤੇ ਹੁਣ ਆਪਾਂ ਮੰਨ ਲਾ ਕਿ ਇਹ ਹੁਣ ਮਾਈਕ ਦੀਆਂ ਦੋ ਸੈਟਅਪ ਹੈਗੀਆਂ, ਇੱਕ ਤਾਂ ਜਿਹੜਾ voice cancellation, high voice cancellation ਲੱਗੀ ਹੋਈ ਸੀ ਆਪਣੇ ਕੈਮਰੇ ਦੇ ਵਿੱਚ, ਇਹ ਹੋ ਸਕਦਾ ਕਿ ਹਾਈ ਵਾਇਸ ਕੈਂਸਲੇਸ਼ਨ ਲੱਗੀ ਹੋਣ ਕਰਕੇ ਵੀ ਆਵਾਜ਼ ਦੀ ਪ੍ਰੋਬਲਮ ਆਉਂਦੀ ਹੋਵੇ, ਅਤੇ ਇਹ ਵੀ ਹੋ ਸਕਦਾ ਕਿ ਇਹ ਮਾਈਕ ਦੀ ਪ੍ਰੋਬਲਮ ਹੋਵੇ। ਇਹ ਮਾਈਕ ਆਪਾਂ ਇਹਦੇ 'ਚੋਂ ਕੱਢਤਾ। ਉਦੋਂ ਬਾਅਦ ਆਪਣੇ ਕੋਲੇ ਜਿਹੜੇ ਮਾਈਕ ਹੈਗੇ ਇਹਦੇ ਵਿੱਚ, ਇਹ ਆਪਾਂ ਇੱਕ ਆਹ ਜਿਹੜੀ ਆਪਾਂ ਇੱਕ ਐਕਸਟੈਂਸ਼ਨ ਮੰਗਾਈ ਆ ਮਾਈਕ ਦੀ। ਵੈਸੇ ਤਾਂ ਜਿਹੜੀ ਐਕਸਟੈਂਸ਼ਨ ਹੁੰਦੀ ਹੈ ਵੀ ਇਹਦੀਆਂ ਵੀ ਇੱਕ ਸਮੱਸਿਆਵਾਂ ਹੁੰਦੀਆਂ। ਇਹ ਤੋਂ ਪਹਿਲਾਂ GoPro ਦੇ ਵਿੱਚ ਵੀ ਆਪਾਂ ਰੋਡ ਦੇ ਮਾਈਕ ਨਾਲ ਜਾਂ ਦੂਜੇ ਮਾਈਕ ਨਾਲ ਐਕਸਟੈਂਸ਼ਨ ਲਾ ਕੇ ਚੱਲਦੇ ਸੀਗੇ, ਤਾਂ ਉਹ ਐਕਸਟੈਂਸ਼ਨ ਆ ਜਿਹੜੀ ਉਹਦੇ ਵਿੱਚ ਵੀ ਕਈ ਵਾਰੀ ਉਹ ਹਿੱਲ ਜਾਂਦੀ ਆ, ਤਾਂ ਜਿਹਦੇ ਕਰਕੇ ਪ੍ਰੋਬਲਮ ਆ ਜਾਂਦੀ ਆ। ਅਤੇ ਇਹ ਚਾਈਨਾ ਦੀ ਕਿਸੇ ਕੰਪਨੀ ਦਾ ਬਣਿਆ ਹੋਇਆ, ਕੋਈ ਕੰਪਨੀ ਇੱਥੇ ਕੋਈ ਬਾਹਲੀ ਮੈਂਸ਼ਨ ਨਹੀਂ ਹੈਗੀ, ਆਡੀਓ ਜੈਕ ਲਿਖਿਆ ਹੋਇਆ ਬਸ। ਅਤੇ ਇਹ ਆਪਾਂ ਮੰਗਾਇਆ ਅਤੇ ਹੁਣ ਆਪਾਂ ਇਹਦੇ ਨਾਲ ਜਿਹੜਾ ਰੋਡ ਵਾਲਾ ਮਾਈਕ ਉਹ ਵੀ ਲੱਗ ਜੂਗਾ ਇਹਦੇ ਨਾਲ, ਪਰ ਰੋਡ ਵਾਲਾ ਸ਼ਾਇਦ ਨਾ ਲੱਗੇ ਕਿਉਂਕਿ ਉਹ 3 ਪੈਨ ਆ, 3 ਪੁਆਇੰਟ ਉਹ 4 ਪੈਨ ਆ। ਅਤੇ ਜਿਹੜਾ ਆਪਣੇ ਕੋਲੇ ਹੈਗਾ ਸੋਨੀ ਦਾ ਮਾਈਕ ਉਹ 3 ਪੈਨ ਆ। ਅਤੇ ਇਹ ਜਿਹੜਾ ਆਪਾਂ ਐਕਸਟੈਂਸ਼ਨ ਮੰਗਾਈ ਆ 3 ਪੈਨ ਟੂ C type, ਇਹ ਆਪਾਂ ਲਾ ਕੇ ਮਾਈਕ ਦੀ ਜਿਹੜੀ ਆਵਾਜ਼ ਆਪਾਂ ਦੇਖਾਂਗੇ। ਹੁਣ ਪਹਿਲਾਂ ਸਿੱਧਾ ਲਾ ਕੇ ਇਹਨੂੰ ਕੈਮਰੇ ਤੋਂ ਬਾਹਰ ਲਾ ਕੇ ਆਪਾਂ ਮਾਈਕ ਚੈੱਕ ਕਰ ਲਾਂਗੇ ਅੱਜ ਦੀ ਵੀਡੀਓ ਦੇ ਵਿੱਚ ਹੀ, ਅਤੇ ਫਿਰ ਆਪਾਂ ਨੂੰ ਪਤਾ ਲੱਗ ਜੂਗਾ।
ਇਹ ਮਾਈਕ ਨੂੰ ਸੀ ਪੋਰਟ ਨਾਲ ਹੀ ਸੀਗੀ ਤੇ ਜਾਂ ਹੋ ਸਕਦਾ ਕਿ ਇਹਦੀ ਵੀ ਸੈਟਿੰਗ ਕਿਸੇ ਤਰੀਕੇ ਹੋ ਜੇ ਵੀ ਥੋੜ੍ਹਾ ਮੂੰਹ ਤੋਂ ਦੂਰ ਹੋ ਜੇ, ਸ਼ਾਇਦ ਮਤਲਬ ਕਿ ਆਵਾਜ਼ ਸਹੀ ਹੋਣ ਲੱਗ ਪਏ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹੀ ਤਜਰਬੇ ਕਰਨੇ ਆ ਕਿ ਤਾਂ ਕਿ ਜਿਹੜੀ ਆਪਾਂ ਨਵੀਂ ਰਾਈਡ ਕਰਨੀ ਹੈ ਕੋਈ ਵੀ, ਉਹਦੇ ਵਿੱਚ ਆਵਾਜ਼ ਦੀ ਜਿਹੜੀ ਪ੍ਰੋਬਲਮ ਨਾ ਆਵੇ, ਕਿਉਂਕਿ ਸਾਊਂਡ ਕੁਆਲਿਟੀ ਅਤੇ ਵੀਡੀਓ ਕੁਆਲਿਟੀ ਜੇਕਰ ਅੱਛੀ ਨਹੀਂ ਤਾਂ ਵੀਡੀਓ ਵੇਖਣ ਵਾਲੇ ਨੂੰ ਕੋਈ ਬਾਹਲਾ ਸਵਾਦ ਨਹੀਂ ਆਉਂਦਾ। ਆਹ ਹੈਗਾ ਆਪਣੇ ਕੋਲ ਰੋਡ ਦਾ ਮਾਈਕ ਆ, ਵਾਇਰ ਮਾਈਕ ਆ, ਪਰ ਇਹ ਕਾਫੀ ਮਹਿੰਗਾ, ਸ਼ਾਇਦ ਮੈਨੂੰ ਲੱਗਦਾ ਇਹ 6500 ਰੁਪਏ ਦਾ ਮਾਈਕ ਆਇਆ ਸੀਗਾ, ਇਹ ਕਾਫੀ ਟਾਈਮ ਹੋ ਗਿਆ। ਰੋਡ ਦੇ ਜਿਹੜੇ ਮਾਈਕ ਦੀ ਕੁਆਲਿਟੀ ਬਹੁਤ ਅੱਛੀ ਹੁੰਦੀ ਹੈ ਅਤੇ ਬਹੁਤ ਪਹਿਲਾਂ ਇਹ ਮੰਗਵਾਇਆ ਸੀ, ਪਰ ਇਹਦੀ ਵੀ ਜਿਹੜੀ ਆ 4 ਪੈਨ ਆ ਇਹ, ਅਤੇ ਇਹਨੂੰ ਐਕਸਟੈਂਸ਼ਨ ਲੱਗਦੀ, ਉਹ ਐਕਸਟੈਂਸ਼ਨ ਵੀ ਆਪਣੇ ਕੋਲ ਹੈਗੀ ਆ, 4 ਪੈਨ ਟੂ 3 ਪੈਨ ਹੈਗੀ ਆ, ਪਰ 4 ਪੈਨ ਟੂ ਸੀ ਨਹੀਂ ਹੈਗੀ ਸੀਗੀ ਆਪਣੇ ਕੋਲ। ਪਰ ਇਹ ਹੁਣ ਲੱਗਣਾ ਨਹੀਂ ਹੈ ਕਿਉਂਕਿ ਇਹ ਆਹ ਦੇਖੋ, ਇਹ 3 ਪੈਨ ਆ, 4 ਪੈਨ ਨਹੀਂ ਹੈਗੀ। ਆਹ ਆਪਣੇ ਕੋਲ ਇੱਕ ਸੋਨੀ ਦਾ ਮਾਈਕ ਆ, ਇਹ 1800 ਦਾ ਮਾਈਕ ਔਰ ਸਟੀਰੀਓ ਮਾਈਕ ਆ, ਔਰ ਕਾਫੀ ਸਾਰੇ ਜਿਹੜੇ ਵਲੋਗਰ ਆ, ਵੀਡੀਓ ਬਣਾਉਂਦੇ ਆ, ਉਹ ਇਸ ਮਾਈਕ ਨੂੰ ਯੂਜ਼ ਕਰਦੇ ਆ, ਕਿਉਂਕਿ ਸਟੀਰੀਓ ਮਾਈਕ ਹੋਣ ਕਰਕੇ ਇਹਦੀ ਕੁਆਲਿਟੀ ਅੱਛੀ ਆ ਮਾਈਕ ਦੀ। ਇਹਦੇ ਵਿੱਚ ਇਹ 3 ਪੁਆਇੰਟ ਹੁਣ ਪਤਾ ਨਹੀਂ ਤਾਂ ਉਹਦੇ ਨਾਲ ਲੱਗਣਾ ਹੈ, ਰੈਲਾ ਜਿਹਾ ਇਹਦੇ ਵਿੱਚ ਇਹ ਮੈਨੂੰ ਤਾਂ ਲੱਗਦਾ ਇਹ ਵੀ ਨਹੀਂ ਸੈੱਟ ਬਹਿਣਾ ਗਾ ਇਹ, ਮੈਨੂੰ ਤਾਂ ਲੱਗਦਾ 4 ਪੁਆਇੰਟ ਆਹ ਲੱਗੂਗਾ ਇਹਦੇ 'ਚ। ਜੇ ਲੱਗ ਗਿਆ ਤਾਂ ਆਪਾਂ ਰੋਡ ਦਾ ਮਾਈਕ ਲਾ ਲਾਂਗੇ। ਚਲੋ ਆਪਾਂ ਦੇਖਦੇ ਹਾਂ, ਮਾਈਕ ਚੈੱਕ ਕਰਦੇ ਹਾਂ, ਇੱਦੋਂ ਅਗਲੀ ਆਪਾਂ ਮਾਈਕ ਲਾ ਕੇ ਵੀਡੀਓ ਰਿਕਾਰਡ ਕਰਦੇ ਹਾਂ, ਫਿਰ ਦੇਖਦੇ ਹਾਂ ਕੀ ਬਣਦਾ।
ਇਹ ਆਪਾਂ ਦੋਸਤੋ ਹੁਣ ਮਾਈਕ ਫਿੱਟ ਕਰ ਲਿਆ ਹੋਇਆ ਹੈ, ਰੋਡ ਦਾ ਮਾਈਕ ਆ। ਰੋਡ ਬਹੁਤ ਵੱਡੀ ਕੰਪਨੀ ਆ ਮਾਈਕ ਦੇ ਵਿੱਚ, ਜਿਵੇਂ ਸਪੀਕਰਾਂ ਦੇ ਵਿੱਚ JBL ਤੇ ਸੋਨੀ ਦਾ ਵੱਡਾ ਨਾਂ, ਉਸ ਤਰ੍ਹਾਂ ਰੋਡ ਦਾ ਬਹੁਤ ਵੱਡਾ ਨਾਂ। ਤੇ ਰੋਡ ਦੇ ਇਹ ਬਹੁਤ ਮਹਿੰਗੇ ਮਹਿੰਗੇ ਮਾਈਕ ਆਉਂਦੇ, ਜਿਹੜੇ ਵਾਇਰਲੈਸ ਮਾਈਕ ਆ ਇਹਨਾਂ ਦਾ 35,000 ਤੋਂ ਸਟਾਰਟ ਹੋ ਕੇ ਮੈਨੂੰ ਲੱਗਦਾ 55-60 ਹਜ਼ਾਰ ਤੱਕ ਜਿਹੜੇ ਵਾਇਰਲੈਸ ਮਾਈਕ ਆਉਂਦੇ ਆ, ਜਿਹੜੇ ਤਿੰਨ ਮਾਈਕ ਦਾ ਸੈੱਟ ਆਉਂਦਾ, ਇੱਕ ਰਿਸੀਵਰ ਤੇ ਦੋ ਮਾਈਕ ਹੁੰਦੇ ਆ। ਤੇ ਉਸੇ ਤਰ੍ਹਾਂ ਇਹ ਵਾਇਰ ਵਾਲਾ ਮਾਈਕ ਆ ਜਿਹੜਾ ਉਹ ਰੋਡ ਦਾ ਹੈਗਾ। ਤੇ ਹੁਣ ਆਪਾਂ ਰੋਡ ਦੇ ਮਾਈਕ ਦੀ ਜਿਹੜੀ ਆਵਾਜ਼ ਆ ਉਹ ਚੈੱਕ ਕਰ ਰਹੇ ਆ, ਪਰ ਰਿਕਾਰਡਿੰਗ ਤੋਂ ਮੈਨੂੰ ਪਤਾ ਲੱਗ ਰਿਹਾ ਕਿ ਆਵਾਜ਼ ਜਾ ਰਹੀ ਆ। ਤੇ ਆਵਾਜ਼ ਕਿਹੋ ਜਿਹੀ ਆ, ਕਿਸ ਤਰ੍ਹਾਂ ਦੀ ਆ, ਇਹ ਬਾਅਦ ਵਿੱਚ ਹੈਲਮਟ ਚਲਾ ਕੇ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਫਿਰ ਆਪਾਂ ਦੇਖਾਂਗੇ ਕਿ ਵੀ ਉਹ ਕੰਮ ਕਰਦਾ ਕਿ ਨਹੀਂ ਕਰਦਾ। ਤੇ ਇਸੇ ਤਰ੍ਹਾਂ ਉਹ ਦੂਜਾ ਜਿਹੜਾ 3 ਪੈਨ, ਮੈਨੂੰ ਲੱਗਦਾ ਕਿ ਇਹਦੇ ਲਈ ਐਕਸਟੈਂਸ਼ਨ ਹੋਰ ਮੰਗਵਾਉਣੀ ਪੈਣੀ ਹੈ, ਤੇ ਇਹਦੀ ਵੀ ਆਪਾਂ ਸਾਊਂਡ ਚੈੱਕ ਕਰਾਂਗੇ, GoPro ਤੇ ਲਾ ਕੇ ਚੈੱਕ ਕਰ ਲਾਂਗੇ ਕਿ ਵੀ ਇਹਦੀ ਸਾਊਂਡ ਕਿਹੋ ਜਿਹੀ ਹੈ। ਜੇ GoPro 'ਚ ਇਹਦੀ ਸਾਊਂਡ ਸੈੱਟ ਆ ਗਈ, ਵਧੀਆ ਆ ਗਈ, ਤੇ ਫਿਰ ਆਪਾਂ ਇਹਦੀ ਐਕਸਟੈਂਸ਼ਨ ਮੰਗਾਵਾਂਗੇ ਤੇ ਆਪਾਂ ਉਹ ਐਕਸਟੈਂਸ਼ਨ ਇਹਨੂੰ ਲਾਵਾਂਗੇ, ਤੇ ਜਾਂ ਫਿਰ ਸਿੱਧੀ ਜਿਹੜੀ ਅਗਲੇ ਪਾਸੇ ਇਹਦੇ ਸੀ ਟਾਈਪ ਲਾ ਕੇ ਕੋਈ, ਤੇ ਫਿਰ ਸੋਨੀ ਤੋਂ ਜੁਗਾੜ ਕਰਾਵਾਂਗੇ, ਇਹ ਉਹਨੂੰ ਟਾਂਕਾ ਪੱਤਾ ਲਾ ਕੇ ਤੇ ਸਿੱਧੀ ਜਿਹੜੀ ਸੀ ਪੈਨ ਇਹਨੂੰ ਲੱਗ ਜੇ ਤਾਂ ਦੇਖ ਲਾਂਗੇ। ਤੇ ਬਾਕੀ ਗੱਲਬਾਤ ਆਪਾਂ ਹੁਣ ਵੀਡੀਓ ਦੇਖ ਕੇ ਪਤਾ ਲੱਗੂਗੀ, ਤੇ ਫਿਰ ਆਪਾਂ ਇਹ ਵੀਡੀਓ ਦੇ ਵਿੱਚ ਹੈਲਮਟ 'ਚ ਲਾ ਕੇ ਮਾਈਕ ਉਹ ਵੀ ਚੈੱਕ ਕਰਾਂਗੇ। ਆਪਾਂ ਮੂੰਹ ਦੇ ਨੇੜੇ ਕਰਕੇ ਬਿਲਕੁਲ ਬੋਲ ਰਹੇ ਹਾਂ ਇਸ ਟਾਈਮ, ਆਵਾਜ਼ ਪੜਾਉਂਦੀ ਹੈ ਕਿ ਨਹੀਂ ਪੜਾਉਂਦੀ ਇਹ ਵੀ ਪਤਾ ਲੱਗ ਜੂਗੀ। ਤੇ ਵੈਸੇ ਆਪਣੇ ਜੇ ਇੱਥੇ ਜੇ ਰਹਿਣਾ ਹੁੰਦਾ ਮੂੰਹ ਦੇ ਐਸ ਕੁ ਜਗ੍ਹਾ ਤੇ, ਹੈਲਮਟ ਦਾ ਮੂੰਹ ਤੋਂ ਇੰਨੀ ਕੁ ਦੂਰੀ ਹੁੰਦਾ ਮਾਈਕ, ਜਿੰਨਾ ਕੁ ਹੁਣ ਮੇਰੇ ਦੂਰ ਰੱਖਿਆ ਹੋਇਆ। ਜੇ ਇੱਥੇ ਮਾਈਕ ਆ ਜਿਹੜਾ ਵਧੀਆ ਆਵਾਜ਼ ਦਿੰਦਾ ਹੋਇਆ ਤੇ ਫਿਰ ਆਪਾਂ ਇਹਨੂੰ ਰੋਡ ਦੇ ਮਾਈਕ ਨੂੰ ਜਿਹੜਾ ਆਪਾਂ ਉੱਥੇ ਸੈੱਟ ਕਰ ਲਾਂਗੇ।
ਇਹ ਆਪਾਂ ਦੋਸਤੋ ਰਿਕਾਰਡਿੰਗ ਕਰ ਰਹੇ ਹਾਂ ਸਟੀਰੀਓ ਮਾਈਕ ਦੇ ਨਾਲ, ਜਿਹੜਾ ਸੋਨੀ ਦਾ ਆਪਣੇ ਕੋਲੇ ਹੈਗਾ, ਉਹਦੀ ਸਾਊਂਡ ਆ। ਜੇਕਰ ਇਹਦੀ ਸਾਊਂਡ ਵਧੀਆ ਲੱਗੀ, ਇਹ GoPro ਨਾਲ ਰਿਕਾਰਡਿੰਗ ਹੋ ਰਹੀ ਆ ਆਪਣੀ ਸਾਊਂਡ, ਤੇ ਜੇਕਰ ਇਹਦੀ ਸਾਊਂਡ ਵਧੀਆ ਹੋਈ ਤੇ ਇਹਦਾ ਆਪਾਂ ਮਾਈਕ ਆ ਜਿਹੜਾ ਉਹ ਫਿੱਟ ਕਰਾਂਗੇ, ਕਿਉਂਕਿ ਆਪਣਾ ਜਿਹੜਾ ਵੈਸੇ ਤਾਂ DJI ਦਾ ਮਾਈਕ ਆ ਜਿਹੜਾ ਆਪਣਾ ਫਰੰਟ 'ਤੇ ਰਹਿਣਾ ਜ਼ਿਆਦਾ, ਤੇ GoPro ਆ ਜਿਹੜਾ ਇਹ ਆਪਾਂ ਰੱਖਾਂਗੇ ਵਾਧੂ ਦੀਆਂ ਵੀਡੀਓ ਬਣਾਉਣ ਲਈ, ਕਿ ਇੱਧਰ ਉੱਧਰ ਦੀਆਂ, ਸਾਈਡ ਵਾਲੀਆਂ, ਇੱਧਰ ਦੀਆਂ ਉੱਧਰ ਦੀਆਂ, ਇਹੋ ਜਿਹੀਆਂ ਵੀਡੀਓ ਜੇ ਕੋਈ ਬਣਾਉਣੀਆਂ ਹੋਣ ਤੇ ਉਹ ਆਪਾਂ GoPro ਨਾਲ ਬਣਾਇਆ ਕਰਾਂਗੇ। ਇਹ ਆਪਾਂ ਦੋਸਤੋ ਜਿਹੜਾ ਮਾਈਕ ਪਹਿਲਾਂ ਲੱਗਾ ਹੋਇਆ ਸੀਗਾ ਆਪਣੇ ਹੈਲਮਟ ਦੇ ਵਿੱਚ, ਆਪਾਂ ਉਹ ਮਾਈਕ ਦੁਬਾਰਾ ਲਾ ਲਿਆ, ਤਾਂ ਕਿ ਇਹ ਵੀ ਹੋ ਸਕਦਾ ਕਿ ਜਦੋਂ ਆਪਾਂ ਤੁਰੇ ਜਾ ਰਹੇ ਹਾਂ, ਬਾਹਰੋਂ ਸਾਊਂਡ ਜ਼ਿਆਦਾ ਆ ਰਹੀ ਆ ਤੇ ਉਸ ਵਾਇਸ ਕੰਟਰੋਲ ਕਰਕੇ ਹੀ ਆਵਾਜ਼ ਆ ਜਿਹੜੀ ਉਹ ਖਰਾਬ ਆਉਂਦੀ ਹੋਵੇ, ਤੇ ਜਾਂ ਹੋ ਸਕਦਾ ਕਿ ਮਾਈਕ ਦੀ ਪ੍ਰੋਬਲਮ ਹੋਵੇ। ਇਹ ਦੋਨੇ ਮਸਲੇ ਆ ਜਿਹੜੇ ਆਪਾਂ ਨੂੰ ਹੁਣੇ ਪਤਾ ਲੱਗ ਜਾਣਗੇ। ਇਹ ਤੋਂ ਪਹਿਲਾਂ ਆਪਾਂ ਜਿਹੜਾ ਰੋਡ ਦੇ ਮਾਈਕ ਨਾਲ ਵੀ ਆਪਾਂ ਰਿਕਾਰਡਿੰਗ ਕਰ ਲਈ ਆ। ਇਹ ਰੋਡ ਦਾ ਮਾਈਕ ਸੀ, ਇਹਦੇ ਅੱਗੇ ਵੀ ਡੈੱਡ ਕੈਟ ਲੱਗੀ ਹੋਈ ਆ। ਤੇ ਇੱਕ ਵੀਡੀਓ ਆਪਾਂ GoPro ਦੇ ਵਿੱਚ ਸੋਨੀ ਦੇ ਮਾਈਕ ਨਾਲ ਵੀ ਰਿਕਾਰਡਿੰਗ ਕਰ ਲਈ ਹੈ, ਕਿਉਂਕਿ ਸੋਨੀ ਦੇ ਮਾਈਕ ਦੀ ਐਕਸਟੈਂਸ਼ਨ ਨਹੀਂ ਹੈਗੀ ਇਹਦੇ ਨਾਲ ਲੱਗਣ ਲਈ, DJI ਦੇ ਨਾਲ ਲੱਗਣ ਲਈ। ਉਹਦੀ ਸਾਊਂਡ ਆ ਜਿਹੜੀ ਆਪਾਂ ਉਹ GoPro ਦੇ ਵਿੱਚ ਰਿਕਾਰਡ ਕੀਤੀ ਆ। ਇਹ ਤਿੰਨੇ ਸਾਊਂਡ ਨੂੰ ਆਪਾਂ ਮਿਲਾ ਕੇ ਫਿਰ ਆਪਾਂ ਸਿੱਟਾ ਕੱਢਾਂਗੇ ਕਿ ਵੀ ਕਿਹੜਾ ਮਾਈਕ ਆਪਾਂ ਜਿਹੜਾ ਉਹਦੇ ਅੰਦਰ ਫਿੱਟ ਕਰਨਾ, ਤੇ ਫਿਰ ਉਹ ਤੋਂ ਬਾਅਦ ਆਪਾਂ ਮਾਈਕ ਦੇ ਅੰਦਰ ਫਿੱਟ ਕਰਕੇ ਫਿਰ ਆਪਾਂ ਵੀਡੀਓ ਬਣਾਵਾਂਗੇ ਬਾਈਕ ਤੇ ਤੁਰੇ ਜਾਂਦੇ ਆ, ਤੇ ਫਿਰ ਆਪਾਂ ਨੂੰ ਪਤਾ ਲੱਗੂਗਾ ਕਿ ਵੀ ਕਿਹੜਾ ਮਾਈਕ ਆਪਣਾ ਜਿਹੜਾ ਸੂਟੇਬਲ ਤੇ ਵਧੀਆ ਜਿਹੜੀ ਸਾਊਂਡ ਆ ਉਹ ਦੇ ਸਕਦਾ।
ਇਹ ਆਪਾਂ ਤਿੰਨੇ ਮਾਈਕ ਆ ਜਿਹੜੇ ਉਹ ਚੈੱਕ ਕਰ ਲਏ ਆ, ਰੋਡ ਦਾ ਮਾਈਕ ਵੀ ਚੈੱਕ ਕਰ ਲਿਆ। ਰੋਡ ਦੇ ਮਾਈਕ ਦੀ ਜਿਹੜੀ ਐਕਸਟੈਂਸ਼ਨ ਲਾ ਕੇ ਆਪਾਂ DJI ਨਾਲ ਰਿਕਾਰਡਿੰਗ ਕੀਤੀ ਹੈ, ਤੇ ਇੱਕ ਜਿਹੜਾ DJI ਤੇ ਆਪਾਂ ਸਪੈਸ਼ਲ ਮਾਈਕ ਬਣਾਇਆ ਸੀ, ਉਹਦੀ ਸਾਰਿਆਂ ਤੋਂ ਅਖੀਰ ਤੇ ਰਿਕਾਰਡਿੰਗ ਕੀਤੀ ਹੈ, ਜਿਹਦੀ ਆਵਾਜ਼ ਆ ਜਿਹੜੀ ਪਿਛਲੀਆਂ ਵੀਡੀਓ ਦੇ ਵਿੱਚ ਬਾਹਲੀ ਵਧੀਆ ਨਹੀਂ ਸੀ ਆਈ। ਉਹਦੇ ਤੇ ਆਪਾਂ ਪਹਿਲਾਂ ਹੀ ਕਾਟਾ ਮਾਰਿਆ ਹੀ ਹੋਇਆ। ਤੇ ਦੂਜੇ ਦੋ ਮਾਈਕ ਜਿਹੜੇ ਸਟੀਰੀਓ ਮਾਈਕ ਜਿਹੜਾ ਆਪਾਂ ਸੋਨੀ ਦਾ, ਉਹਦੀ ਜਿਹੜੀ ਰਿਕਾਰਡਿੰਗ ਆ ਉਹਦਾ ਜੈਕ ਨਾ ਹੋਣ ਕਰਕੇ ਉਹਦੀ ਰਿਕਾਰਡਿੰਗ ਆ ਜਿਹੜੀ ਆਪਣੀ ਹੋਈ ਆ GoPro ਦੇ ਉੱਪਰ। ਔਰ ਇਹਨਾਂ ਤਿੰਨਾਂ ਆਡੀਓ ਦੇ ਵਿੱਚੋਂ ਜਿੱਥੋਂ ਤੱਕ ਮੇਰਾ ਖਿਆਲ ਆ, ਤੁਹਾਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਹੋਣਾ ਕਿ ਸਭ ਤੋਂ ਵਧੀਆ ਜਿਹੜੀ ਸਾਊਂਡ ਦਿੱਤੀ ਆ, ਉਹ ਦਿੱਤੀ ਆ ਸੋਨੀ ਦੇ ਸਟੀਰੀਓ ਮਾਈਕ ਨੇ। ਉਹ 1899 ਯਾਨੀ ਕਿ 1900 ਰੁਪਏ ਦਾ ਮਾਈਕ ਉਹ ਆਨਲਾਈਨ Amazon ਤੋਂ ਮਿਲ ਜਾਂਦਾ। ਤੇ ਫਿਰ ਮੈਂ ਅੱਜ ਸ਼ਾਮੀ ਉਹਦੇ ਕੋਲੇ ਲੈ ਕੇ ਗਿਆ ਸੀਗਾ ਸੋਨੀ ਕੋਲੇ। ਮੈਂ ਇਹਨੂੰ ਸੋਚਿਆ ਕਿ ਸ਼ਾਇਦ ਅੱਗੋਂ ਕੱਟ ਕੇ ਉਹਦੇ ਤਾਰ, ਜਿਵੇਂ ਆਪਾਂ ਆਮ ਹੀ ਤਾਰਾਂ ਦੇ ਅੱਗੇ ਤਾਰਾਂ ਕੱਟ ਕੇ ਤੇ ਹੋਰ ਜਿਹੜੀ ਪੋਰਟ ਵਗੈਰਾ ਆਪਾਂ ਲਾ ਲੈਂਦੇ ਹਾਂ, ਮੈਂ ਸੋਚਿਆ ਸ਼ਾਇਦ ਉਹਦੇ ਅਗਲੇ ਪਾਸੇ ਸੀ ਪੋਰਟ ਵੈਸੇ ਹੀ ਕੱਟ ਕੇ ਲੱਗ ਜੂਗੀ। ਪਰ ਟੈਕਨੀਕਲ ਚੀਜ਼ਾਂ ਜਿਹੜੀਆਂ ਆਪਾਂ ਨੂੰ ਪਤਾ ਨਹੀਂ ਹੁੰਦੀਆਂ, ਤੇ ਜਿਹੜੇ ਟੈਕਨੀਕਲ ਮਿਸਤਰੀ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ, ਤੇ ਉਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਸ ਤਰ੍ਹਾਂ ਨਹੀਂ ਹੋਣਾ। ਉਹ ਅਲੱਗ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਹੁੰਦਾ ਮਾਈਕ ਦਾ, ਤੇ ਉਹ ਦੂਸਰੇ ਦਾ ਹੁੰਦਾ ਅਲੱਗ ਹੁੰਦਾ। ਯਾਨੀ ਕਿ ਇਹ ਟੈਕਨੀਕਲ ਗੱਲਾਂ ਜਿਹੜੀਆਂ ਯਾਨੀ ਕਿ ਆਪਾਂ ਨੂੰ ਨਹੀਂ ਪਤਾ ਹੈਗੀਆਂ, ਆਪਾਂ ਤਾਂ ਸਿਰਫ ਕੁਆਲਿਟੀ ਦੇਖ ਸਕਦੇ ਹਾਂ ਕਿ ਕਿਹਦੀ ਜ਼ਿਆਦਾ। ਕਾਫੀ ਜੱਦੋ-ਜਹਿਦ ਦੇ ਬਾਅਦ ਫਿਰ ਇੱਕ ਆਨਲਾਈਨ ਸਾਨੂੰ ਜੈਕ ਦਿਸਿਆ,
ਜਾਂ ਆਪਾਂ ਮੀਡੀਆ ਮੋਡ ਹੀ ਕਹਿ ਸਕਦੇ ਹਾਂ ਇੱਕ ਕਿਸਮ ਦੀ, ਜਿਹੜੀ ਉਹ ਇਹਦੇ ਵਾਸਤੇ ਸੀ ਟਾਈਪ ਪੋਰਟ ਵਾਸਤੇ ਜਿੰਨੇ ਵੀ ਜਿਹੜੇ ਗੈਜਟ ਹੈਗੇ ਆ, ਚਾਹੇ ਉਹ ਆਪਣੇ ਹੈਗੇ ਆ ਫੋਨ ਹੈਗੇ ਆ, ਚਾਹੇ ਹੈਗੇ ਆ ਮਤਲਬ ਕੈਮਰੇ ਆ, ਜਿਨ੍ਹਾਂ ਦੀ ਸੀ ਪੋਰਟ ਆ। ਵੈਸੇ ਤਾਂ ਜਿਹੜਾ ਆਪਣਾ ਹੈਗਾ GoPro, ਇਹਦੀ ਵੀ ਸੀ ਪੋਰਟ ਹੀ ਆ, ਇਹਨੂੰ ਉੱਪਰ ਮੀਡੀਆ ਮੋਡ ਲੱਗਦੀ ਹੈ, ਜਿਹਦੇ ਅੱਗੇ ਮਤਲਬ ਕਿ ਇਹ 3 ਪੈਨ ਜਾਂ 4 ਪੈਨ ਜਿਹੜੇ ਉਹ ਲੱਗਦੇ ਆ। ਤੇ ਆਪਾਂ ਇਹਦਾ ਵੀ ਜਿਹੜੀ ਸੀ ਪੋਰਟ ਆ ਤੇ ਜਿਹੜਾ ਇਹਨੂੰ ਆਪਾਂ ਇਹਨੂੰ ਸਿੱਧਾ ਮਾਈਕ ਲੱਗ ਜਾਂਦਾ, ਯਾਨੀ ਕਿ ਸੀ ਪੋਰਟ ਵਾਲਾ DJI ਨੂੰ, ਜਦੋਂ ਕਿ ਜਿਹੜਾ ਹੈਗਾ ਆਪਣਾ GoPro ਉਹਨੂੰ ਮੀਡੀਆ ਮੋਡ ਲਾਉਣੀ ਹੀ ਪੈਂਦੀ ਹੈ। ਤੇ ਇਹਦੇ 'ਚ ਵੀ ਆਪਾਂ ਇੱਕ ਹੁਣ ਮੀਡੀਆ ਮੋਡ ਆ ਜਿਹੜੀ ਕੋਈ ਤਕਰੀਬਨ ਮੈਨੂੰ ਲੱਗਦਾ ਵੀ ਉਹ 2500 ਰੁਪਏ ਦੀ ਆਉਣੀ ਆ, ਆਪਾਂ ਆਨਲਾਈਨ ਆਰਡਰ ਕਰ ਦਿੱਤੀ ਹੋਈ ਹੈ, ਯਾਨੀ ਕਿ 5-6 ਦਿਨਾਂ ਬਾਅਦ ਆਪਣੇ ਕੋਲੇ ਪਹੁੰਚ ਜੂਗੀ। ਤੇ ਉਸ ਤੋਂ ਬਾਅਦ ਫਿਰ ਆਪਾਂ ਮੀਡੀਆ ਮੋਡ ਲਾ ਕੇ ਫਿਰ ਦੁਬਾਰਾ ਇਹ ਸੀ ਟਾਈਪ ਜਿਹੜਾ ਮਾਈਕ ਆ ਸੋਨੀ ਦਾ ਸਟੀਰੀਓ ਮਾਈਕ ਆ ਜਿਹੜਾ, ਉਹ ਲਾ ਕੇ ਆਪਾਂ DJI 5 Pro 'ਤੇ ਆਪਾਂ ਰਿਕਾਰਡਿੰਗ ਕਰਾਂਗੇ ਤੇ ਫਿਰ ਦੇਖਾਂਗੇ ਕਿ ਆਡੀਓ ਕੁਆਲਿਟੀ ਕੀ ਬਣਦੀ ਹੈ, ਕਿਉਂਕਿ ਵੀਡੀਓ ਕੁਆਲਿਟੀ ਵੀ ਇਹਦੇ ਵਿੱਚ ਆਪਾਂ ਤਿੰਨਾਂ ਕੈਮਰਿਆਂ ਦੇ ਨਾਲ ਆਪਾਂ ਰਿਕਾਰਡਿੰਗ ਕਰ ਲਈ ਹੈ, ਇੱਕੇ ਲਾਈਟਿੰਗ ਤੇ ਸੇਮ ਲਾਈਟਿੰਗ ਚੱਲ ਰਹੀ ਹੈ। ਉਹਦੇ 'ਤੇ ਆਪਾਂ ਤੁਸੀਂ ਸਭ ਤੋਂ ਪਹਿਲੀ ਵੀਡੀਓ ਜਿਹੜੀ ਦੇਖੀ ਹੈ ਉਹ ਹੈਗੀ ਆ DJI Osmo ਦੀ, ਤੇ ਜਿਹੜੀ ਸੋਨੀ ਦੇ ਮਾਈਕ ਦੇ ਨਾਲ ਜਿਹੜੀ ਵੀਡੀਓ ਬਣੀ ਆ ਉਹ ਹੈਗੀ ਆ GoPro ਦੀ। ਤੇ GoPro ਦੀ ਸ਼ੁਰੂ ਤੋਂ ਲੈ ਕੇ ਦਿੱਕਤ ਰਹੀ ਆ, ਸ਼ਾਇਦ 13 ਦੇ ਵਿੱਚ ਥੋੜ੍ਹਾ ਬਹੁਤ ਸੁਧਾਰ ਕਰਤਾ ਹੋਵੇ, 9, 10, 11 ਦੇ ਵਿੱਚ ਇਹ ਹੈਗੀ ਆ ਕਿ ਰੋਸ਼ਨੀ ਦੇ ਵਿੱਚ, ਜਿਵੇਂ ਲਾਈਟਿੰਗ ਦੇ ਵਿੱਚ ਤੇ ਸੂਰਜ ਦੀ ਰੋਸ਼ਨੀ ਤੋਂ ਇਲਾਵਾ, ਦਿਨ ਤੋਂ ਇਲਾਵਾ ਜੇ ਮਾੜਾ ਮੋਟਾ ਕੋਈ ਹਨੇਰਾ ਹੋ ਜਾਂਦਾ ਜਾਂ ਆਰਟੀਫਿਸ਼ਲ ਲਾਈਟਿੰਗ ਆ ਤਾਂ ਉਹਦੇ ਵਿੱਚ ਇਹਦੀ ਜਿਹੜੀ ਕੁਆਲਿਟੀ ਆ ਪਿਕਚਰ ਦੀ ਘਟਦੀ ਆ, ਤੇ ਇਹ ਆਪਾਂ ਦੇਖ ਹੀ ਲਿਆ। ਤੇ ਇਸ ਤੋਂ ਬਾਅਦ ਜਿਹੜੀ ਆ ਹੁਣ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਆਪਣੇ ਹੈਗੇ ਆ 14 Pro ਜਿਹੜਾ ਆਈਫੋਨ ਆ, ਇਹਦੇ ਨਾਲ ਆਪਾਂ ਰਿਕਾਰਡਿੰਗ ਕਰ ਰਹੇ ਹਾਂ, ਇਹਦੇ ਫਰੰਟ ਕੈਮਰੇ ਦੇ ਨਾਲ, ਤੇ ਤਿੰਨਾਂ ਦੀ ਆਪਾਂ ਨੂੰ ਕੁਆਲਿਟੀ ਪਤਾ ਲੱਗ ਜੂਗੀ। ਵੈਸੇ ਜਿਹੜਾ ਆਪਣਾ ਹੈਗਾ ਆਈਫੋਨ ਆ, ਆਈਫੋਨ ਦੀ ਕੁਆਲਿਟੀ ਵੀ ਬੈਸਟ ਹੀ ਹੁੰਦੀ ਹੈ, ਪਰ ਇਹਦੇ ਬੈਕ ਕੈਮਰਿਆਂ ਦੀ ਕੁਆਲਿਟੀ ਜ਼ਿਆਦਾ ਹੁੰਦੀ ਹੈ ਫਰੰਟ ਕੈਮਰੇ ਨਾਲੋਂ। ਤੇ ਇਹ ਸਾਰੀਆਂ ਜਿਹੜੀਆਂ ਆਪਣੀਆਂ ਤਿਆਰੀਆਂ ਚੱਲ ਰਹੀਆਂ, ਆਪਾਂ ਨਾ ਮਤਲਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਸਤ ਦੇ ਵਿੱਚ ਆਪਾਂ ਇੱਕ ਦੋ ਵੱਡੀਆਂ ਰਾਈਡ ਲਾਉਣੀਆਂ, ਜਿਹੜਾ ਮਤਲਬ ਕਿ ਆਪਣਾ ਫਰਦਰ ਜਿਹੜਾ ਆਪਣਾ ਅਗਲਾ ਟਾਰਗੇਟ ਆ ਭਾਰਤ ਨੂੰ ਕੰਪਲੀਟ ਕਰਨ ਦਾ, ਉਹਦੇ ਸੰਬੰਧ ਵਿੱਚ ਹੋਣਗੀਆਂ ਵੀ ਜਿਹੜੇ ਜਿਹੜੇ ਖਿੱਤੇ ਆਪਣੇ ਰਹਿੰਦੇ ਆ ਐਕਸਪਲੋਰ ਕਰਨ ਵਾਲੇ, ਉਹਨਾਂ ਖਿੱਤਿਆਂ ਦੇ ਵਿੱਚ ਆਪਾਂ ਜਾਵਾਂਗੇ। ਇਹ ਤੋਂ ਪਹਿਲਾਂ ਜਿੰਨੀਆਂ ਵੀ ਰਾਈਡ ਲਾਈਆਂ ਆਪਾਂ, ਉਹ ਸਿਰਫ ਸ਼ੌਂਕੀਆ ਰਾਈਡ ਸੀਗੀਆਂ, ਇੱਕ ਦਿਨ ਦੀਆਂ, 2 ਦਿਨ ਦੀਆਂ, 3 ਦਿਨ ਦੀਆਂ, ਇਸ ਤਰ੍ਹਾਂ ਦੀਆਂ ਰਾਈਡ ਆਪਾਂ ਲਾਈਆਂ। ਤੇ ਕਿਉਂਕਿ ਇਹ ਜਿਹੜੇ ਉੱਤਰੀ ਭਾਰਤ ਆ, ਮੈਂ ਪਹਿਲਾਂ ਵਾਰ-ਵਾਰ ਵੀ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕਾ ਕਿ ਉੱਤਰੀ ਭਾਰਤ, ਉੱਤਰ ਪੂਰਬ ਭਾਰਤ ਜਿਹੜਾ ਆਪਾਂ ਪੂਰਾ ਘੁੰਮ ਲਿਆ ਹੋਇਆ, ਸਾਊਥ ਸਾਈਡ ਆਪਣਾ ਰਹਿੰਦਾ, ਤੇ ਸਾਊਥ ਸਾਈਡ ਦਾ ਜਿਹੜਾ ਸਮਾਂ ਉਹ ਗਰਮੀਆਂ ਤੇ ਬਰਸਾਤਾਂ ਦੇ ਵਿੱਚ ਘੁੰਮਣ ਵਾਲਾ ਨਹੀਂ ਹੁੰਦਾ। ਤੇ ਮਹਾਰਾਸ਼ਟਰ ਦਾ ਜਿਹੜਾ ਮੌਸਮ ਆ ਉਹ 15 ਕੁ ਅਗਸਤ ਤੋਂ ਬਾਅਦ ਬਰਸਾਤਾਂ ਥੋੜ੍ਹੀਆਂ ਜਿਹੀਆਂ ਘੱਟ ਜਾਂਦੀਆਂ ਤੇ ਬਹੁਤ ਸੋਹਣਾ ਤੇ ਸੁਹਾਵਣਾ ਹੁੰਦਾ, ਗਰੀਨਰੀ, ਵਾਟਰਫਾਲ, ਹਰ ਇੱਕ ਚੀਜ਼ ਜਿਹੜਾ ਜੋਬਨ ਆ ਜਿਹੜਾ ਮਹਾਰਾਸ਼ਟਰ ਦਾ ਬਹੁਤ ਸਿਰੇ 'ਤੇ ਮਤਲਬ ਕਿ ਜੋਬਨ 'ਤੇ ਹੁੰਦਾ। ਤੇ ਆਪਾਂ 15 ਕੁ ਅਗਸਤ ਤੋਂ ਬਾਅਦ ਆਪਣੇ ਕੋਲ ਦੋ ਰਾਈਡ ਤਿਆਰ ਪਈਆਂ, ਇੱਕ ਤਾਂ ਝਾਂਸਕਰ ਵੈਲੀ ਦੀ ਹੈ। ਮੇਰੇ ਕੁਛ ਦੋਸਤ ਕਹਿ ਰਹੇ ਕਿ ਆਪਾਂ ਸਪੀਤੀ ਚੱਲੀਏ, ਪਰ ਸਪੀਤੀ ਮੈਂ 2-3 ਵਾਰੀ ਪਹਿਲਾਂ ਜਾ ਆਇਆ।
ਇੱਕ ਤਾਂ ਝਾਂਸਕਰ ਵੈਲੀ ਦੀ ਹੈ ਤੇ ਦੂਸਰੀ ਹੈਗੀ ਆ ਮਹਾਰਾਸ਼ਟਰ ਦੀ। ਪਹਿਲਾਂ ਝਾਂਸਕਰ ਵੈਲੀ ਦੀ ਬਣਦੀ ਹੈ ਜਾਂ ਪਹਿਲਾਂ ਮਹਾਰਾਸ਼ਟਰ ਦੀ ਬਣਦੀ ਹੈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਤੇ ਇਹ ਸੀਗਾ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੇ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਆ ਜੀ ਸਾਰਿਆਂ ਦਾ।